ਅਸਲਾਮ ਅਲੈਕਮ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਕਰਨੇ ਆ ਸਾਰੇ ਭਰਾ ਵੀਰ ਚੰਗੇ ਹੋਣਗੇ, ਠੀਕ ਠਾਕ ਹੋਣਗੇ ਤੇ ਵਧੀਆ ਹੋਣਗੇ।
ਵਧੀਆ।
ਦੁਆ ਹੈ ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਕਲਾ ਚ ਰੱਖੇ।
ਵੀਰੋ, Flood ਹੁਣ ਗੁਜ਼ਰ ਗਿਆ ਹੈ, ਚੜ੍ਹਦੇ ਪੰਜਾਬ ਵੱਲ ਪਾਣੀ ਹੁਣ ਆਸਤਾ ਆਸਤਾ ਥੱਲੇ ਲੱਥ ਰਿਹਾ ਹੈ, ਲੇਕਿਨ ਉੱਦਾਂ ਉੱਦਾਂ ਮੁਸੀਬਤਾਂ ਵੱਧ ਰਹੀਆਂ ਨੇ, ਲੋਕ ਪਰੇਸ਼ਾਨ ਨੇ। ਲੋਕਾਂ ਦਾ ਉਹ ਕੀ ਉਹਨੂੰ ਕਹਿੰਦੇ ਆ, ਹੁਣ ਗੁਜ਼ਰ ਬਸਰ ਤੰਗ ਹੋ ਰਿਹਾ, ਹੌਲੀ ਹੌਲੀ ਉਹਨਾਂ ਨੂੰ ਪਰੇਸ਼ਾਨੀਆਂ ਉਹਨਾਂ ਦੀਆਂ ਵੱਧ ਰਹੀਆਂ ਨੇ।
ਗੁਜ਼ਰ ਬਸਰ ਤੰਗ ਹੋ ਰਿਹਾ। ਹਾਂ, ਉਹਨਾਂ ਨੂੰ ਇਹ ਨਹੀਂ ਸਮਝ ਆਉਣ ਡਈ ਕਿ ਅਸੀਂ ਆਪਣੇ ਟ- ਨਵੇਂ ਸਿਰੇ ਤੋਂ ਆਪਣਾ ਟਾਈਮ ਕਿਵੇਂ ਸਟਾਰਟ ਕਰਨਾ ਹੈ।
ਲੇਕਿਨ ਹਾਂ, ਲੇਕਿਨ ਧੰਨ ਹੌਸਲਾ ਹੈ ਉਹਨਾਂ ਪੰਜਾਬੀਆਂ ਦਾ। ਯਕੀਨ ਮੰਨੋ ਕਿ ਜਾਨੋ ਉਹਨਾਂ ਦੇ ਚਿਹਰੇ ਤੇ ਇੰਨੀ ਜਿੰਨੀ ਵੀ ਪਰੇਸ਼ਾਨੀ ਨਹੀਂ ਹੈਗੀ, ਮੱਥੇ ਤੇ ਸ਼ਿਕਨ ਨਹੀਂ ਹੈਗਾ ਉਹਨਾਂ ਦਾ ਭੋਰਾ, ਉਹਨਾਂ ਨੂੰ ਯਾਨੀ ਕਿ ਟੈਨਸ਼ਨ ਨਹੀਂ ਹੈਗੀ।
ਹਾਂਜੀ, ਸ਼ਿਕਨ ਨਹੀਂ ਹੈ।
ਕਹਿੰਦੇ ਆ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਫਤਿਹ।
ਤੇ ਰੱਬ ਉਹਨਾਂ ਤੇ ਮਿਹਰਬਾਨ ਹੋਏਗਾ ਇਨਸ਼ਾਅੱਲਾ, ਰੱਬ ਉਹਨਾਂ ਦੀ ਜ਼ਰੂਰ ਸੁਣੇਗਾ ਤੇ ਉਹ ਰੱਬ ਕੋਲੋਂ ਹੀ ਉਮੀਦ ਰੱਖਦੇ ਆ। ਤੇ ਬਾਕੀ ਦੋਸਤੋ, ਅੱਜ ਜਿਹੜੀ ਵੀਡੀਓ ਲੈ ਕੇ ਆਏ ਆ, ਇਹ ਹੈ Harpreet Singh Makhu ਸਾਹਿਬ ਦੀ। ਉਹ ਆਏ ਨੇ ਜੀ ਅੱਜ ਪਿੰਡ ਬਘੇਲਾ, ਪਿੰਡ ਬਘੇਲਾ ਗਏ ਨੇ, ਉੱਥੇ ਉਹਨਾਂ ਨੇ ਵੀਡੀਓ ਲਿੱਤੀ ਹੈ ਕਿ ਉੱਥੇ ਉੱਥੇ ਵੀਡੀਓ ਇਹ ਹੈ ਕਿ ਸਾਡੇ ਮੁਸਲਮਾਨ ਭਰਾ ਉੱਥੇ ਲੰਗਰ ਤਕਸੀਮ ਕਰ ਰਹੇ ਨੇ, ਉਹਨਾਂ ਦਾ ਉਹ ਗੱਲਬਾਤ ਕਰਦੇ ਨੇ, ਉਹਨਾਂ ਨਾਲ ਦੇਖਦੇ ਹਾਂ ਅਸੀਂ ਵੀ ਉਹ ਵੀਡੀਓ, ਫਿਰ ਕਰਨੇ ਆ ਵਿਚਾਰ ਸਾਂਝੇ।
ਹਾਂ। ਉੱਥੇ ਦੀ ਸੂਰਤ ਹਾਲ, ਹਾਂਜੀ।
ਚਲੋ ਜੀ।
ਦਰਸ਼ਕੋ, ਮੈਂ ਲੁਧਿਆਣਿਓਂ ਚੱਲਿਆ ਸਾਂ, ਜਦੋਂ ਮੋਗੇ ਤੋਂ ਮਖੂ ਰੋਡ ਦੇ ਉੱਪਰ ਪਿਆ ਵਾਂ, ਜਿੱਥੇ ਦੋ ਦਰਿਆ ਇਕੱਠੇ ਹੁੰਦੇ ਨੇ ਤੇ ਦੋ ਦਰਿਆ ਇਕੱਠੇ ਹੋ ਕੇ ਇਹਨਾਂ ਦਿਨਾਂ ਦੇ ਵਿੱਚ ਇੱਕ ਤਬਾਹੀ ਮਚਾਈ ਹੋਈ ਹੈ। ਮੈਂ ਦੱਸ ਦੇਣਾ ਚਾਹੁੰਦਾ ਕਿ ਜਦੋਂ ਮੈਂ ਰਾਹ ਦੇ ਵਿੱਚੋਂ ਲੰਘਦਾ ਪਿਆ ਸਾਂ ਤੇ ਪਿੰਡ ਆ ਜਾਂਦਾ ਬਘੇਲੇ ਵਾਲਾ। ਬਘੇਲੇ ਵਾਲਾ ਪਿੰਡ ਦੇ ਵਿੱਚ ਤੁਸੀਂ ਆ ਸਾਰੇ ਨੌਜਵਾਨ ਵੀਰ ਵੇਖ ਰਹੇ ਹੋ, ਸਾਰੇ ਸਤਿਕਾਰਯੋਗ, ਇਹਨਾਂ ਵੀਰਾਂ ਵੱਲੋਂ ਲੰਗਰ ਲਾਇਆ ਗਿਆ ਤੇ ਅਨਾਉਂਸਮੈਂਟ ਜਦੋਂ ਸੁਣਦਾ ਪਿਆ ਸਾਂ, ਉਹ ਕਹਿੰਦੇ ਹੜ੍ਹ ਪੀੜਤਾਂ ਵਾਸਤੇ ਜਿਹੜੀ ਰਾਹਤ ਸਮੱਗਰੀ ਲੈ ਕੇ ਆ ਰਹੇ ਨੇ, ਉਹਨਾਂ ਵਾਸਤੇ ਲੰਗਰ ਲਾਇਆ ਗਿਆ ਹੈ। ਤੇ ਕਹਿੰਦੇ ਵੀ ਇਹ ਭਾਵੇਂ ਅੱਠ ਦਿਨ ਚੱਲੇ ਤੇ ਭਾਵੇਂ ਦਸ ਦਿਨ ਚੱਲੇ, ਮਹਾਰਾਜ ਜੀ ਦੀ ਕਿਰਪਾ ਦੇ ਨਾਲ ਚੱਲਦਾ ਰਹਿਣਾ ਹੈ। ਤੇ ਮੈਂ ਵੇਖ ਰਿਹਾ ਸਾਂ ਸਾਡੇ ਮੁਸਲਮਾਨ ਭਰਾ ਵੀ ਇਹ ਵੀ ਆਏ ਹੋਏ ਨੇ, ਇਹਨਾਂ ਦੇ ਕੋਲੋਂ ਵੀ ਜਾਣਕਾਰੀਆਂ ਲੈਣੇ ਆ। ਪਰ ਮੈਂ ਦੱਸ ਦੇਣਾ ਤੁਹਾਨੂੰ ਇਹ ਚਾਹੁੰਦਾ ਵਾਂ ਕਿ ਭਾਈ ਇਹ ਪੰਜਾਬ ਹੈ ਪੰਜਾਬ। ਅਗਰ ਕਿਸੇ ਸਟੇਟ ਦੇ ਵਿੱਚ ਜਦੋਂ ਕੋਈ ਮਹਾਮਾਰੀ ਆਉਂਦੀ ਹੈ ਜਾਂ ਕਿਸੇ ਪ੍ਰਕਾਰ ਕੋਈ ਵਿਪਤਾ ਆਉਂਦੀ ਹੈ ਤੇ ਉੱਥੇ ਸਭ ਤੋਂ ਪਹਿਲਾਂ ਚੀਜ਼ਾਂ ਮਹਿੰਗੀਆਂ ਹੋ ਜਾਂਦੀਆਂ ਨੇ। ਜਿਹੜੀ ਦਸ ਰੁਪਈਏ ਵਾਲੀ ਚੀਜ਼ ਹੈ ਸੌ ਰੁਪਈਏ ਦੇ ਵਿੱਚ ਹੋ ਜਾਂਦੀ ਹੈ ਤੇ ਸੌ ਰੁਪਈਏ ਵਾਲੀ ਕਿੱਥੇ ਜਾਂਦੀ ਹੈ ਆਪ ਜੀ ਨੂੰ ਅੰਦਾਜ਼ਾ ਹੋਵੇਗਾ। ਲੋਕੀ ਵਾਸ਼ਰੂਮ ਦੇ ਵੀ ਪੈਸੇ ਲੈਂਦੇ ਨੇ, ਜੇ ਕਿਸੇ ਨੇ ਕਹਿ ਦਿੱਤਾ ਕਿ ਮੇਰੀ ਵਾਈਫ ਨੇ ਵਾਸ਼ਰੂਮ ਦੇ ਵਿੱਚ ਜਾਣਾ ਹੈ, ਉਹਦੇ ਵੀ ਪੈਸੇ ਲਏ ਜਾਂਦੇ ਨੇ। ਮੈਂ ਥੋੜੀ ਦੇਰ ਪਹਿਲਾਂ ਇੱਕ ਵੀਡੀਓ ਵਾਇਰਲ ਕੀਤੀ ਹੈ, ਪਰ ਦੱਸ ਦੇਣਾ ਚਾਹੁੰਦਾ ਵੀ ਪੰਜਾਬ ਦੇ ਵਿੱਚ ਜਦੋਂ ਕੋਈ ਵਿਪਤਾ ਆਉਂਦੀ ਹੈ, ਕੋਈ ਆਫਤ ਆਉਂਦੀ ਹੈ, ਇਹ ਤੇ ਸਾਰਾ ਕੁਝ ਫ੍ਰੀ ਹੋ ਜਾਂਦਾ। ਇਹ ਪੰਜਾਬ ਹੈ ਤੇ ਪੰਜਾਬ ਦੇ ਨਾਲ ਲੋਕ ਖੜਦੇ ਵੀ ਨੇ। ਇਹ ਮੁਸਲਮਾਨ ਭਰਾ ਕਿੱਥੋਂ ਆਏ ਨੇ, ਆਓ ਜਾਣਕਾਰੀ ਲੈਣੇ ਆ। ਨਮਸਕਾਰ ਜੀ।
जी नमस्कार।
ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
हमारे जी मथुरा ज़िला मेवात से।
ਓਕੇ,
जी।
आपकी भावना कैसे बनी कि पंजाब में जाएं?
बस ये है कि हमारी पहले से ही भाईचारा, आपस में मोहब्बतें रही हैं और जब हमने ये सुना कि पंजाब के अंदर बाढ़ आई हुई है, सैलाब आया हुआ है और वहाँ भाई परेशान हैं, तो हर एक क्या है कि आदमी का दिल धड़क गया और दुख गया।
हाँ
इसलिए अब हम हम अपने भाइयों की मदद के लिए यहाँ पर सामान लेकर आए हैं उनकी राहत के लिए।
जी। जब आपने अपने मुसलमान भाइयों को ये बोला कि पंजाब में बाढ़ आई हुई है और हम वहां पे जाना चाहते हैं सामान लेके, तो उन्होंने क्या बोला कि जाना चाहिए कि नहीं जाना चाहिए?
आज तक ऐसा कोई नहीं है पूरी मेवात के अंदर मुसलमानों में से जिसने कहा को नहीं जाना चाहिए।
हम्म
सबके दिल के अंदर एक ठोस लगी, एक तकलीफ हुई कि हमारा भाई तकलीफ में और हम यहाँ आराम से रहें।
हम्म जी।
इसीलिए पूरा मेवात और पूरा मेव समाज बेचैन हो गया और सारे गांव के अंदर से, हर एक मस्जिद के अंदर से आवाज़ लगी माइकों के ज़रिए से, और यहाँ तक कि हमारे भाइयों ने भी और हमारी माओ ने भी अपने कहा कि जेवरात, कान के जेवरात और गले के जेवर, जो सोने चांदी के जेवर होते हैं, उन्होंने वो भी बेच करके उन्होंने अपने भाइयों की, Punjabi भाइयों की मदद की है, उसमें उन्होंने हिस्सा लिया है और सब दुआ भी कर रहे हैं वहाँ पर।
हम्म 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 हाँ, चुप करोगे? हम्म जी
दवा के तौर पर अपने राहत का सामान क्या के लेकर के आ रहे हैं, लेकिन इसके अलावा वो दुआ भी कर रहे हैं बहुत ज़्यादा।
जी। ये बहुत बड़ी बात है कि आप पंजाब का दर्द समझा और आए। इससे आपको लगता है कि बहुत बड़ा भाईचारा भी बनेगा, मोहब्बत बनेगी।
हमारा भाईचारा पहले से था और है और इंशाल्लाह रहेगा, उम्मीद है इंशाल्लाह।
ਇਨਸ਼ਾਅੱਲਾ ਇਨਸ਼ਾਅੱਲਾ।
और इसके ज़रिए से और ज़्यादा भाईचारे के अंदर तरक्की होगी, बढ़ोतरी होगी।
सफर कितना पड़ा आपको यहाँ पे आने का?
तकरीबन छह सौ छह सौ तीस किलोमीटर।
छह सौ तीस किलोमीटर से आप आ रहे हो।
जी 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 मथुरा ज़िले से चल कर के हम आए।
शरीर को थकावट थकावट महसूस हो रही है कि नहीं?
थकावट तो आपको पता ही
ਛੇ ਸੌ ਤੀਹ ਕਿਲੋਮੀਟਰ ਮਤਲਬ ਕਿ ਕਿੰਨਾ ਲਾ ਲਾ ਤੂੰ ਵੀ, ਜਿਵੇਂ ਇੱਥੋਂ ਕਰਾਚੀ ਹੈ, ਕਰਾਚੀ ਤੋਂ ਜਿਵੇਂ ਇੱਥੇ ਆਪਣੇ ਜ਼ਿਲ੍ਹੇ 'ਚ ਆਉਣ ਨਾ ਕੋਈ ਅਮਦਾਦ ਕਰਨ, ਸਮਝ ਲੈ ਇੰਨਾ ਸਫ਼ਰ ਕਰਕੇ ਤੇ ਉਹ ਆਪਣੇ ਭਰਾਵਾਂ ਦੀ ਇਮਦਾਦ ਕਰਨ ਆਏ ਨੇ। ਇੱਥੇ ਨਾਲ ਗੁਆਂਢੀ ਨਹੀਂ ਉੱਠ ਕੇ ਗੁਆਂਢੀਆਂ ਦੀ ਇਮਦਾਦ ਕਰਦਾ, ਦੇਖ ਲੈ, ਇਹ ਹੁੰਦੀ ਹੈ ਇਨਸਾਨੀਅਤ।
ਨਹੀਂ ਕਰਦੇ ਆ।
ये जो तीन दिन से चल रहे हैं और रास्ते में है और फिर यहाँ से अब वापस हो रहे हैं, तो थकावट तो हो ही जाती है क्योंकि सोना तो हुआ नहीं है, इसलिए सब साथी खा के थके हुए हैं। लेकिन जब इन्होंने अपने हाथ से आज किटें तकसीम की हैं, नाव में बैठ करके उनके घर जा जा करके, तो इनकी सारी थकान खत्म हो गई और बहुत खुशी महसूस कर रहे हैं।
हाँ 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 जी।
आप जो बोले सो निहाल।
सत श्री अकाल।
ਸਤਿ ਸ੍ਰੀ ਅਕਾਲ।
बहुत अच्छा लगा भाई साहब आपसे मिलके, और मेरे को लग रहा है कि अगर ऐसी मोहब्बत बनी रहेगी ना, तो जो गुरु नानक साहिब के टाइम भाई मर्दाना जी और गुरु नानक का एक प्रेम था ना, वो आज भी प्रेम उसी तरह दिखेगा और दिख भी रहा है दुनिया को। और इससे कई लोगों को तकलीफ भी होगी, मैं नाम नहीं ले रहा, आप समझदार हैं।
जी जी बिल्कुल तकलीफ होगी, तकलीफ होने वालों को, और इस वक्त में भी कहा है कि उनको तकलीफ बहुत ज़्यादा हो रही है, बहुत ज़्यादा हो रही है। लेकिन ये है कि जब हम और आप मिलकर के रहेंगे, मोहब्बत से रहेंगे और भाईचारे के साथ में रहेंगे, एक दूसरे का क्या है कि दुख तकलीफ में क्या है क्या रहेंगे, तो इंशाअल्लाह उम्मीद ये है कि हम मुल्क के अंदर छाएंगे, अपने मुल्क को तरक्की की तरफ ले जाएंगे।
जी भाई साहब, बहुत अच्छा लगा, बहुत अच्छा लगा।
ये तो ये तो ये चाहते हैं कि मुल्क में आपस में नफरतें रहें, नफरत की वजह से मुल्क नीचे की तरफ जाता है, ऊंचाई की तरफ नहीं आता।
हम्म हम्म
जब इंसान इंसान के काम में आता है तो इंसानियत इसे कहते हैं और इससे मुल्क के अंदर तरक्की होती है, मुल्क का एक नाम होता है पूरी दुनिया के अंदर।
ਜੀ, ਬਹੁਤ ਅੱਛਾ ਲੱਗਾ। ਸੋ ਦਰਸ਼ਕੋ, ਮੈਂ ਦੱਸਣਾ ਚਾਹੁੰਦਾ ਕਿ ਇਹ ਵੀਰਾਂ ਨੇ ਮੈਨੂੰ ਦੱਸਿਆ, ਕਹਿੰਦੇ ਵੀ ਛੇ ਸੌ ਤੀਹ ਕਿਲੋਮੀਟਰ ਦਾ ਸਫ਼ਰ ਕਰਕੇ ਇਹ ਕਿਹੜੀ ਜਗ੍ਹਾ ਤੋਂ ਕਿੱਥੇ ਪਹੁੰਚੇ ਨੇ, ਅੰਦਾਜ਼ਾ ਆਪ ਲਾਓ। ਇਹ ਸਟੇਟ ਪੰਜਾਬ ਨਹੀਂ ਹੈ, ਪੰਜਾਬ ਸਟੇਟ ਤੋਂ ਬਾਹਰੋਂ ਆਏ ਨੇ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਨੂੰ ਜਦੋਂ ਤਕਲੀਫ ਹੁੰਦੀ ਹੈ ਤੇ ਪੰਜਾਬ ਦੇ ਦਰਦਾਂ ਦੇ ਉੱਤੇ, ਪੰਜਾਬ ਦੇ ਜ਼ਖਮਾਂ ਦੇ ਉੱਪਰ ਬੜੀ ਦੂਰੋਂ ਦੂਰੋਂ ਮਲਮ ਲਾਉਣ ਆ ਜਾਂਦੇ ਨੇ, ਕਿਉਂਕਿ ਪੰਜਾਬ ਦੀ ਜਿਹੜੀ ਇਹ ਖੁਸ਼ਬੂ ਹੈ ਪੂਰੀ ਦੁਨੀਆ ਨੇ ਮਾਣੀ ਹੋਈ ਹੈ। ਬੜਾ ਚੰਗਾ ਲੱਗਾ ਵੀ ਸਾਡੇ ਮੁਸਲਮਾਨ ਭਰਾ ਆਏ ਨੇ। ਇਹ ਮੁਹੱਬਤ ਦੀਆਂ ਸਾਂਝਾਂ ਜਿਹੜੀਆਂ ਨੇ ਇਸੇ ਪ੍ਰਕਾਰ ਕਾਇਮ ਰਹਿਣਗੀਆਂ। ਪਿੰਡ ਵਾਸੀਓ, ਬਘੇਲੇ ਵਾਲੇ ਵਾਲਿਓ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਨੂੰ ਨਹੀਂ ਪਤਾ ਬਘੇਲੇ ਵਾਲੇ ਦਾ ਕਿਹੜਾ ਆ, ਕਿਹੜਾ ਕਿੱਥੋਂ ਦਾ, ਪਰ ਮੈਂ ਤੁਹਾਡਾ ਧੰਨਵਾਦ ਤਾਂ ਕਰਦਾ ਵਾਂ, ਤੁਸੀਂ ਸੜਕ ਤੇ ਲੰਗਰ ਲਾਤਾ। ਤੁਸੀਂ ਕਿਹਾ ਵੀ ਜਿੰਨੇ ਦਿਨ ਇਹ ਟਰਾਲੀਆਂ ਟਰੈਕਟਰ ਜਾਣਗੇ, ਲੰਗਰ ਪ੍ਰਸ਼ਾਦਾ ਇੱਥੋਂ ਛਕਣ, ਭਾਵੇਂ ਪੰਜ ਦਿਨ ਲੱਗਣ ਤੇ ਭਾਵੇਂ ਅੱਠ ਦਿਨ ਲੱਗਣ ਤੇ ਭਾਵੇਂ ਲੱਗਣ ਦਸ ਦਿਨ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸੋ ਦਰਸ਼ਕੋ, ਮੈਂ ਅੱਜ ਹੀ ਇੱਕ ਵੀਡੀਓ ਵੇਖੀ, ਇੱਥੋਂ ਚੀਜ਼ ਉੱਠੀ, ਇੱਥੋਂ ਮੈਂ ਦੱਸਣਾ ਚਾਹੁੰਦਾ ਵੀ ਕਿਹੜੀ, ਉਹ ਸੀ ਸ਼ਾਇਦ ਉੱਤਰਾਖੰਡ ਦੀ। ਉੱਥੇ ਕਿਸੇ ਕਾਰਨ ਕਰਕੇ ਸ਼ਾਇਦ ਪਹਾੜ ਡਿੱਗਾ, ਸੜਕ ਬੰਦ ਹੋ ਗਈ। ਸੜਕ ਬੰਦ ਹੋਣ ਕਰਕੇ ਜਿਹੜੇ ਉੱਥੇ ਘੁੰਮਣ ਦੇ ਲਈ ਗਏ ਸੀ, ਲਾਈਨਾਂ ਲੱਗ ਗਈਆਂ। ਉਹਨਾਂ ਲੋਕਾਂ ਨੇ ਰੋ ਰੋ ਕੇ, ਪਿੱਟ ਪਿੱਟ ਕੇ ਵੀਡੀਓ ਪਾਈਆਂ ਨੇ। ਉਹ ਕਹਿੰਦੇ ਪਾਣੀ ਦੀ ਬੋਤਲ ਦੋ ਦੋ ਸੌ ਰੁਪਏ ਦੀ ਦੇਣ ਲੱਗ ਪਏ। जहां पे पंजाब के बिना, वैसे चलो हर जगह का नहीं बोल सकते, जहां पे कोई कुदरती आफत आ जाती है और वहां पे जो किसी भी चीज का रेट है वो दस गुना हो जाता है।
बिल्कुल हो जाता
और यहाँ पे भाई साहब जब भी कोई दिक्कत आती है ना, यहाँ पे सारा कुछ फ्री हो जाता है। ये पंजाब की एक खासियत है। और आप आप जैसे जो भाई हैं,
है। असल में
क्योंकि हमारे साथी आप है ना।
उसकी वजह ये है कि जो आपकी जो ये बिरादरी है ना, ये सरदार, ये Punjabi बिरादरी, ये बहुत सखी हैं और बहुत अच्छे दिल के हैं। ये मुल्क में कहीं पर भी कोई आफत आती है तो ये सबका साथ देते हैं।
जी
इसलिए ऊपर वाले ने भी सबका दिल पलट दिया, सबके दिलों के अंदर आपकी एक ऐसी मोहब्बत डाल दी, ऐसा एक दुख दुख डाला कि सारे लोग बेचैन हो गए आपके पास यहाँ आने के लिए और आपके दुख को बांटने के लिए।
जी जी
कि वो आप हजरात की, वो आप लोगों की एक सबके साथ एक मोहब्बत की बात है।
जी
और फिर आपकी कौम बड़ी सखी है, खर्चीली बहुत है, दूसरों पर खर्च करना क्या है आप हजरात का एक बहुत बड़ा क्या है कि काम है।
जी
तो उसी की वजह से ऊपर वाले ने भी सब लोगों के दिल के अंदर बात डाली है कि वो सब लोग क्या है कि आपका आपको खर्च करने को बहुत बड़ा पुण्य का काम और सवाब का काम समझ रहे हैं।
बहुत बहुत आपका धन्यवाद जी।
ਸੋ ਦਰਸ਼ਕੋ, ਜਦੋਂ ਮੈਂ ਵੀਡੀਓ ਵੇਖੀ ਤਾਂ ਮੈਂ ਹੈਰਾਨ ਹੋ ਗਿਆ। ਇੱਥੋਂ ਤੱਕ ਵੀ ਦੱਸਿਆ ਗਿਆ, ਕਹਿੰਦਾ ਵੀ ਜੇ ਸਾਡੀਆਂ ਲੇਡੀਜ਼ ਨੇ ਵਾਸ਼ਰੂਮ ਦੇ ਵਿੱਚ ਜਾਣਾ ਆ ਤੇ ਕਹਿੰਦੇ ਵੀ ਸਾਡੇ ਕੋਲ ਚਾਰ ਸੌ ਤੋਂ ਪੰਜ ਸੌ ਰੁਪਈਆ ਵਸੂਲਿਆ ਜਾ ਰਿਹਾ, ਵੀ ਜੇ ਤੁਸੀਂ ਫਰੈਸ਼ ਹੋਣ ਜਾਣਾ ਤੇ ਇੰਨੇ ਰੁਪਈਏ ਸਾਨੂੰ ਦੇਣੇ ਪੈਣਗੇ। ਪਰ ਕਮਾਲ ਦੀ ਗੱਲ ਹੈ, ਪੰਜਾਬ ਦੇ ਵਿੱਚ ਸਾਰਾ ਕੁਝ ਫ੍ਰੀ ਹੋ ਜਾਂਦਾ ਹੈ। ਸੋ ਬਘੇਲੇ ਵਾਲਿਓ, ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਅੱਜ ਬੜੀ ਛੇਤੀ ਦੇ ਵਿੱਚ ਆ, ਮੈਂ ਹਰੀਕੇ ਪੱਤਨ ਪਹੁੰਚਣਾ ਆ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਸ਼ਾਅੱਲਾ ਜੀ, ਦੇਖੋ ਹੈ ਮੁਸਲਮਾਨ ਭਰਾ ਤੇ ਸਿੱਖ ਭਰਾਵਾਂ ਦਾ ਭਾਈਚਾਰਾ।
ਬਿਲਕੁਲ।
ਤੂੰ ਹਿਸਾਬ ਲਾ ਵੀ ਛੇ ਸੌ ਤੀਹ ਕਿਲੋਮੀਟਰ ਸਫ਼ਰ ਕਰਕੇ ਨਾ ਤੇ ਉਹ ਆਏ ਨੇ ਆਪਣੇ ਭਰਾਵਾਂ ਦੀ ਮਦਦ ਕਰਨ ਵਾਸਤੇ ਹੈ।
ਉਹ ਪੰਜਾਬੀਆਂ ਹਾਂਜੀ,
ਉਹਨਾਂ ਨੇ ਆਖਿਆ ਵੀ ਸਾਡੇ ਭਰਾ ਉੱਥੇ ਪਰੇਸ਼ਾਨੀ ਦੇ ਵਿੱਚ ਨੇ, ਅਸੀਂ ਇੱਥੇ ਕਿਵੇਂ ਆਰਾਮ ਨਾਲ ਬਹਿ ਸਕਦੇ ਹਾਂ, ਹੈਂ। ਤੇ ਜਿਵੇਂ ਵੀ ਉਹਨੇ ਦੱਸਿਆ ਵੀ ਬੜਾ ਲੋਕਾਂ ਨੂੰ ਤਕਲੀਫ ਹੁੰਦੀ ਏ, ਸਾਡੇ ਭਾਈਚਾਰੇ ਬੜਿਆਂ ਲੋਕਾਂ ਨੂੰ ਤਕਲੀਫ ਹੁੰਦੀ ਹੁੰਦੀ ਹੈ ਤੇ ਹੁਣ ਵੀ ਹੋ ਰਹੀ ਏ, ਕਿਉਂਕਿ Punjabi ਸਾਰੇ ਇਕੱਠੇ ਹੋ ਗਏ ਨਾ।
ਸਾਡੇ ਭਾਈਚਾਰੇ ਬਿਲਕੁਲ
ਪੰਜਾਬੀਆਂ ਨੇ ਹੁਣ ਬਾਹਰਲਾ ਕੋਈ ਆ ਕੇ Punjabi ਦੀ ਮਦਦ ਨਹੀਂ ਕਰਨ ਡਿਆ, Punjabi ਖੁਦ ਇਕੱਠੇ ਹੋ ਕੇ ਇੱਕ ਦੂਜੇ ਦੀ ਮਦਦ ਕਰਨ ਡੇ ਨੇ। ਜਿਨ੍ਹਾਂ ਦਾ ਸਾਰਾ ਕੁਝ ਰੁੜ ਗਿਆ, ਉਹ ਵੀ ਉੱਠ ਕੇ ਦੂਜੇ ਭਰਾ ਦੀ ਮਦਦ ਕਰਨ ਡਿਆ।
ਮਦਦ ਕਰਦੇ ਪਏ, ਹਾਂਜੀ।
ਉਹਨੂੰ ਆਪਣੀ ਭੁੱਲ ਗਈ ਹੈ ਕਿ ਯਾਰ ਮੇਰਾ ਕਿੰਨਾ ਨੁਕਸਾਨ ਹੋਇਆ, ਮੇਰੇ ਨਾਲ ਕੀ ਹੋਇਆ। ਉਹ ਆਪਣੇ ਦੂਜੇ ਭਰਾ ਜਿਹੜਾ ਮੁਸੀਬਤ 'ਚ ਉਹ ਉਹ ਉਹਦੇ ਮਦਦ ਕਰਨ ਡਿਆ। ਇਹ ਹੁੰਦੀ ਹੈ ਇਨਸਾਨੀਅਤ। ਇਹ ਵਾਕਈ ਹੀ ਗੱਲ ਭਾਈ ਨੇ ਸਹੀ ਕਹੀ ਹੈ ਕਿ ਸਿੱਖ ਕੌਮ ਜਿਹੜੀ ਹੈ ਨਾ, ਸਰਦਾਰ ਸਾਡੇ ਨੇ, ਉਹ ਬੜੇ ਸਖੀ ਕੌਮ ਹੈ ਉਹਨਾਂ ਦੀ ਬੜੀ, ਯਾਨੀ ਕਿ ਉਹਨਾਂ 'ਚ ਸਖਾਵਤ ਬਹੁਤ ਜ਼ਿਆਦਾ ਪਾਈ ਜਾਂਦੀ ਹੈ ਤੇ ਬਹੁਤ ਉਹਨਾਂ 'ਚ ਮਾਸ਼ਾਅੱਲਾ ਜਿਹੜੇ ਬਾਹਰ N R N R I ਨੇ ਨਾ, ਬਾਹਰਲੇ ਓਵਰਸੀਜ਼ ਕੰਟਰੀ ਵਾਲਿਆਂ ਦੇ ਸਿੱਖ ਜਿਹੜੇ ਬਾਹਰ ਨੇ, ਉਹ ਯਕੀਨ ਕਰਕੇ ਜਾਣੋ ਕਿ ਇੰਨਾ ਕੁ ਪੈਸਾ ਖਰਚ ਕਰਦੇ ਆ ਨਾ ਆਪਣੇ ਮੁਲਕ ਤੇ ਬਾਹਰਲੇ ਮੁਲਕਾਂ ਤੇ।
ਬੜੇ ਸਖੀ ਨੇ। ਹਾਂਜੀ, ਬੜੇ, ਹਾਂਜੀ, ਦਿੰਦੇ ਨੇ ਲੋਕਾਂ ਨੂੰ। ਬਿਲਕੁਲ।
ਕਿਤੇ ਵੀ ਕੋਈ ਘਟਨਾ ਹੁੰਦੀ ਹੈ, ਕੋਈ ਪਰੇਸ਼ਾਨੀ ਹੁੰਦੀ, ਮੁਸੀਬਤ ਹੁੰਦੀ ਹੈ, ਸਭ ਤੋਂ ਅੱਗੇ ਹੁੰਦੇ ਨੇ।
ਸਭ ਤੋਂ ਅੱਗੇ ਹੁੰਦੇ ਨੇ, ਹਾਂਜੀ।
ਉਹ ਨਹੀਂ ਵਹਿੰਦੇ ਕੌਮ, ਨਹੀਂ ਵਹਿੰਦੇ ਧਰਮ, ਨਹੀਂ ਵਹਿੰਦੇ ਜ਼ਾਤ ਪਰਾਤ, ਮਜ਼ਹਬ, ਕੋਈ ਸ਼ੈ ਨਹੀਂ ਵਹਿੰਦੇ, ਸਿਰਫ ਇਨਸਾਨੀਅਤ ਵੇਖ ਕੇ ਤੇ ਇਨਸਾਨੀਅਤ ਦੀ ਖਿਦਮਤ ਕਰਦੇ ਨੇ।
ਜ਼ਾਤ ਬਰਾਦਰੀ, ਬਸ ਉਹਨਾਂ ਦੇ ਦਿਲ 'ਚ, ਹਾਂਜੀ।
ਪੈਸਾ ਤੇ ਇਵੇਂ ਖਰਚਦੇ ਆ ਵੀ ਜਿਵੇਂ ਮੈਂ ਕਹਿੰਦਾ ਲਹਿਰਾਂ ਬਹਿਰਾਂ ਕਰ ਦਿੰਦੇ ਨੇ, ਜਿੱਥੇ ਕਿਸੇ ਪੈਸੇ ਦੀ ਖਰਚਣ ਨਾਲੋਂ ਤੇ ਘੱਟ ਕਰਦੇ ਹੀ ਨਹੀਂ। ਤੇ ਇਸੇ ਤੋਂ ਹੀ ਉਹਨਾਂ ਦਾ ਵੀ ਫਿਰ ਸਾਰੀ ਦੁਨੀਆ ਉਹਨਾਂ ਨਾਲ ਪਿਆਰ ਕਰਦੀ ਏ। ਕੁਝ ਤਬਕੇ ਨਹੀਂ ਕਰਦੇ ਤੇ ਉਹ ਉਹਨਾਂ ਦੀ ਆਪਣੀ ਸੋਚ ਹੈ, ਘਟੀਆ ਸੋਚ ਉਹਨਾਂ ਦੀ, ਜਿਹੜੀ ਜਿਹੜੇ ਸਰਦਾਰ ਕੌਮਾਂ ਨੂੰ ਕੌਮ ਨੂੰ ਪਸੰਦ ਨਹੀਂ ਕਰਦੇ। ਮੈਂ ਕਹਿੰਦਾ ਉਹਨਾਂ ਦੀ ਆਪਣੀ ਬਦਬਖਤੀ ਹੈ ਤੇ ਉਹਨਾਂ ਨੂੰ ਸਿਰਫ ਸਾੜ ਇਸੇ ਚੀਜ਼ ਦਾ ਕਿ Punjabi ਜਿਹੜੇ ਆ, Punjabi ਦੋਵਾਂ ਮੁਲਕਾਂ ਦੇ, ਚੜ੍ਹਦਾ ਪੰਜਾਬ, ਲਹਿੰਦਾ ਪੰਜਾਬ, ਦੋਵਾਂ ਮੁਲਕਾਂ 'ਚ ਭੋਰਾ ਫਰਕ ਨਹੀਂ, ਉਹ ਆਪਸ 'ਚ ਇੱਕ ਦੂਜੇ ਨੂੰ ਹਾਂ ਆਪਣੇ ਆਪ ਨੂੰ ਅਹਿਸਾਸ ਕਰਦੇ ਨੇ ਤੇ ਬਿਲਕੁਲ ਆਪਸ 'ਚ ਜੁੜੇ ਨੇ।
ਹਾਂਜੀ, ਉਹ ਭਰਾ ਭਰਾ ਸਮਝਦੇ ਨੇ, ਇੱਕ ਦੂਜੇ ਨੂੰ ਇੱਕ ਦੂਜੇ ਦਾ ਅਹਿਸਾਸ ਕਰਦੇ ਨੇ ਦੋਵੇਂ ਵੀ।
ਬੜੀ ਦੁਨੀਆ ਨੇ ਵੱਖ ਕਰਨ ਦੀ ਕੋਸ਼ਿਸ਼ ਕੀਤੀ ਹੈ, ਬੜਿਆਂ ਲੋਕਾਂ ਨੇ ਵੱਖ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਜਿਵੇਂ ਸਾਡੇ ਮੁਸਲਮਾਨ ਭਰਾ ਨੇ ਕਿਹਾ, ਉਹਨੇ ਕਿਹਾ ਨਾ ਅਸੀਂ ਇਕੱਠੇ ਸਾਂ, ਇਕੱਠੇ ਹੈ ਵਾਂ ਤੇ ਇਕੱਠੇ ਰਵਾਂਗੇ ਇਨਸ਼ਾਅੱਲਾ।
ਇਕੱਠੇ ਰਵਾਂਗੇ ਤੇ ਇਨਸ਼ਾਅੱਲਾ।
ਇਨਸ਼ਾਅੱਲਾ ਅਸੀਂ ਐਵੇਂ ਹੀ ਭਰਾ ਭਾਈਚਾਰੇ ਨਾਲ ਹੀ ਰਵਾਂਗੇ।
ਤੇ ਬਾਕੀ ਦੋਸਤੋ, ਦੁਆ ਹੈ ਸਾਡੀ ਰੱਬ ਸੋਹਣਾ ਇਸ ਮੁਸੀਬਤ ਤੋਂ ਸਾਡੇ ਭਰਾਵਾਂ ਨੂੰ ਕੱਢੇ।
ਹਾਂ।
ਜਿਹੜੇ ਜਿਨ੍ਹਾਂ ਵਿਚਾਰਿਆਂ ਦਾ ਲੋਸ ਹੋਇਆ, ਉਹਨਾਂ ਦਾ ਲੋਸ ਪੂਰਾ ਹੋਵੇ। ਅੱਲਾਹ ਪਾਕ ਉਹਨਾਂ ਨੂੰ ਫੇਰ ਉਸੇ ਜ਼ਿੰਦਗੀ ਆਪਣੀ ਉਸ ਮਾਮੂਲ ਤੇ ਲੈ ਆਵੇ ਉਹਨਾਂ ਦੀ, ਤੇ ਉਹਨਾਂ ਵਿਚਾਰਿਆਂ ਦੀਆਂ ਪਰੇਸ਼ਾਨੀਆਂ ਕਮ ਹੋਣ। ਬਾਕੀ ਜਿਹੜੇ ਮੇਰੇ ਭਰਾ ਅਮਦਾਦ ਕਰ ਰਹੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ। ਅੱਲਾਹ ਪਾਕ ਉਹਨਾਂ ਨੂੰ ਇਹਦਾ ਅਜਰ ਜ਼ਰੂਰ ਦੇਗਾ ਇਨਸ਼ਾਅੱਲਾ। ਤੇ ਬਾਕੀ ਐਂਡ ਤੇ ਕਹਾਂਗਾ ਕਿ ਇਨਸ਼ਾਅੱਲਾ Punjabi ਜਿਹੜੇ ਨੇ ਉਹ ਇਨਸ਼ਾਅੱਲਾ ਇੱਦਾਂ ਨੇ, ਇੱਕ ਮੁੱਠ ਨੇ। ਉਹਨਾਂ ਨੇ ਨਾ ਘਬਰਾਉਂਦੇ ਨੇ, ਨਾ ਕਿਸੇ ਡਰਦੇ ਨੇ ਤੇ ਨਾ ਪੈਸਾ ਖਰਚਣ ਤੋਂ ਪਿੱਛੇ ਹਟਦੇ ਨੇ। ਉਹ ਇਨਸ਼ਾਅੱਲਾ ਇੱਦਾਂ ਹੀ ਇੱਕ ਦੂਜੇ ਨਾਲ ਜੁੜੇ ਰਹਿਣਗੇ ਤੇ ਰੱਬ ਤਾਲਾ ਇਹਨਾਂ ਦੀ ਹਿਫਾਜ਼ਤ ਕਰੇ, ਇਹਨਾਂ ਤੇ ਆਪਣਾ ਕਰਮ ਫਰਮਾਵੇ।
ਬੜ ਚੜ੍ਹ ਕੇ ਅੱਗੇ। ਹਾਂ।
ਤੇ ਬਾਕੀ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। ਆਪਣਾ ਬਹੁਤ ਸਾਰਾ ਖਿਆਲ ਰੱਖਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਅੱਲਾ ਹਾਫਿਜ਼।